ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ ਸਿੱਖਿਆ ਵਿਭਾਗ ਵੱਲੋ ਨਵਾ ਨੋਟਿਸ ਜਾਰੀ, ਈਟੀਟੀ ਤੇਈ ਸੌ ਚੌਂਹਠ ਉਨਾਹਠ ਚੁਰਾਨਵੇਂ ਛਿਆਹਠ ਪੈਂਤੀ ਭਰਤੀ ਦੇ ਸਬੰਧ ਵਿੱਚ ਜ਼ਰੂਰੀ ਸੂਚਨਾ, ਨੋਟੀਫਿਕੇਸ਼ਨ ਆਊਟ। ਈਟੀਟੀ ਦੇ ਸਾਰੇ ਉਮੀਦਵਾਰ ਜ਼ਰੂਰ ਦੇਖਣ ਇਸ ਵੀਡੀਓ ਨੂੰ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ Latest Update ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤਾਂ ਹੁਣ ਆਪਾਂ ਜਾਣਦੇ ਹਾਂ ਜੋ ਈਟੀਟੀ ਦੀਆਂ ਨਵੀਆਂ ਭਰਤੀਆਂ ਸੀ ਜੋ ਚੱਲ ਰਹੀਆਂ ਨੇ, ਜਿਨ੍ਹਾਂ ਦਾ ਪ੍ਰੋਸੈਸ ਚੱਲ ਰਿਹਾ, ਇਹਨਾਂ ਦੇ ਸਬੰਧ ਵਿੱਚ ਜੋ ਨਵਾਂ ਅਪਡੇਟ ਆਇਆਗਾ ਉਹ ਸਭ ਦੇ ਲਈ ਕਿਉਂ ਜ਼ਿਆਦਾ ਜ਼ਰੂਰੀ ਹੈ। ਇਹਨਾਂ ਭਰਤੀਆਂ ਦੇ ਸਬੰਧ ਵਿੱਚ ਦਫ਼ਤਰ ਸਿੱਖਿਆ ਡਾਇਰੈਕਟੋਰੇਟ ਪੰਜਾਬ ਵੱਲੋਂ ਜੋ ਇਹ ਨਵਾਂ ਨੋਟੀਫਿਕੇਸ਼ਨ ਹੈ ਚਾਰ ਮਾਰਚ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤਾ ਗਿਆ ਪਬਲਿਕ ਨੋਟਿਸ ਹੈ। ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਸਿੱਖਿਆ ਵਿਭਾਗ ਵਿੱਚ ਵੱਖ-ਵੱਖ ਟੀਚਰ ਕਾਡਰ ਦੀਆਂ ਭਰਤੀਆਂ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚੋਂ ਕੁਝ ਭਰਤੀਆਂ ਦਾ ਪ੍ਰੋਸੈਸ ਮੌਜੂਦਾ ਸਮੇਂ ਵਿੱਚ ਚੱਲ ਰਿਹਾ ਹੈ। ਇਹਨਾਂ ਭਰਤੀਆਂ ਨਾਲ ਸੰਬੰਧਿਤ ਉਮੀਦਵਾਰ ਵੱਖ-ਵੱਖ ਤਰ੍ਹਾਂ ਦੀ ਪੁੱਛਗਿੱਛ ਲਈ ਇਸ ਦਫ਼ਤਰ ਨਾਲ ਸੰਪਰਕ ਕੀਤਾ ਜਾਂਦਾ ਹੈ। ਪਿਛਲੇ ਕੁਝ ਦਿਨ ਤੋਂ ਕੁਝ ਉਮੀਦਵਾਰ ਵੱਲੋਂ ਸਿੱਧੇ ਤੌਰ 'ਤੇ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਭਰਤੀ ਨਾਲ ਸੰਬੰਧਿਤ ਪੁੱਛਗਿੱਛ ਲਈ ਫੋਨ ਕੀਤੇ ਜਾ ਰਹੇ ਹਨ, ਸੋ ਜੋ ਕਿ ਸਹੀ ਨਹੀਂ ਹੈ। ਇਸ ਡਾਇਰੈਕਟਰ ਵੱਲੋਂ ਉਮੀਦਵਾਰਾਂ ਦੀ ਸਹੂਲਤ ਲਈ ਪੁੱਛਗਿੱਛ ਸੰਬੰਧੀ ਫੋਨ ਨੰਬਰ ਅਤੇ ਈਮੇਲ ਡਾਇਰੈਕਟਰ ਦੀ ਵੈਬਸਾਈਟ 'ਤੇ ਉਪਲਬਧ ਹਨ, ਜਿਸ ਉੱਪਰ ਉਮੀਦਵਾਰ ਪੁੱਛਗਿੱਛ ਕਰ ਸਕਦੇ ਹਨ। ਸੋ ਇਸ ਪਬਲਿਕ ਨੋਟਿਸ ਰਾਹੀਂ ਉਮੀਦਵਾਰਾਂ ਨੂੰ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਕਿਸੇ ਵੀ ਅਧਿਕਾਰੀ ਦੇ ਅਫੀਸ਼ੀਅਲ ਮੋਬਾਈਲ ਨੰਬਰ 'ਤੇ ਪੁੱਛਗਿੱਛ ਲਈ ਸੰਪਰਕ ਨਾ ਕੀਤਾ ਜਾਵੇ। ਕੋਈ ਵੀ ਪੁੱਛਗਿੱਛ ਡਾਇਰੈਕਟਰ ਦੀ ਵੈਬਸਾਈਟ 'ਤੇ ਦਿੱਤੇ ਫੋਨ ਨੰਬਰ ਅਤੇ ਈਮੇਲ 'ਤੇ ਕੀਤੀ ਜਾਵੇਗੀ। ਤਾਂ ਇਹ ਇੱਕ ਅਪਡੇਟ ਈਟੀਟੀ ਤੇਈ ਸੌ ਚੌਂਹਠ ਉਨਾਹਠ ਚੁਰਾਨਵੇਂ ਛਿਆਹਠ ਪੈਂਤੀ ਭਰਤੀ ਦੇ ਸਬੰਧ ਵਿੱਚ ਨਿਕਲ ਕੇ ਆਈ ਸੀ। ਜਿਵੇਂ ਕਿ ਸਭ ਨੂੰ ਹੀ ਪਤਾ ਹੈ, ਗਰੁੱਪਾਂ ਦੇ ਵਿੱਚ ਜੋ ਕਿ ਅਲੱਗ-ਅਲੱਗ ਅਧਿਕਾਰੀਆਂ ਦੇ ਨੰਬਰ ਸ਼ੇਅਰ ਕਰ ਦਿੱਤੇ ਜਾਂਦੇ ਆ ਔਰ ਸਭ ਨੂੰ ਬੋਲਿਆ ਜਾਂਦਾ ਕਿ ਇਸ ਨੰਬਰ 'ਤੇ ਕਾਲ ਕਰਕੇ ਪੁੱਛੋ ਤੁਹਾਨੂੰ ਕੀ ਬੋਲਦੇ ਆ। ਤਾਂ ਸਭ ਨੂੰ ਪਤਾ ਕਿ ਜੋ ਪ੍ਰੋਸੈਸ ਡਿਪਾਰਟਮੈਂਟ 'ਚ ਚੱਲ ਰਿਹਾ ਉਹ ਸਭ ਦੇ ਲਈ ਸੇਮ ਹੈ। ਕੋਈ ਇੱਕ ਵਾਰ ਕਾਲ ਕਰੇ ਚਾਹੇ ਦਸ ਵਾਰ ਕਰੇ, ਉਹਨਾਂ ਦਾ ਜਵਾਬ ਸੇਮ ਹੀ ਹੁੰਦਾ ਆ। ਇਸ ਕਰਕੇ ਸਭ ਨੂੰ ਰਿਕੁਐਸਟ ਹੈ ਕਿ ਉਹਨਾਂ ਨੂੰ ਇਸ ਤਰੀਕੇ ਨਾਲ ਕਾਲ ਜਾਂ ਕੰਟੈਕਟ ਕਰਕੇ ਪਰੇਸ਼ਾਨ ਨਾ ਕੀਤਾ ਜਾਵੇ। ਤਾਂ ਇਹ ਅਪਡੇਟ ਸਾਰੀ ਹੀ ਆਪਣੇ ਈਟੀਟੀ ਦੀ ਕੈਡਰ ਦੇ ਲਈ ਮੈਸੇਜ ਸੀਗਾ। ਇਸ ਤੋਂ ਇਲਾਵਾ ਹੋਰ ਕੋਈ ਵੀ ਅਪਡੇਟ ਆਏਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।